ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਮਲਿਕ ਖਾਨ ਬਟੰਡੇ ਤੋਂ ਬਾਬਾ ਮਨਪ੍ਰੀਤ ਜੀ ਫਰੀਦਕੋਟ ਤੋਂ ਬੜਾ ਸੋਹਣਾ ਇਹਨਾਂ ਨੇ ਅਪਰਾਲਾ ਕੀਤਾ ਜੀ ਪਖੰਡਵਾਦ ਦੇ ਖਿਲਾਫ ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ ਦੀ ਪਖੰਡ ਨੂੰ ਰੋਕਿਆ ਜਾਵੇ ਜੋ ਅੱਜ ਤੋਂ ਪਹਿਲਾਂ ਮੇਰੀ ਗੱਡੀ ਤੇ ਪਾਉਣਾਂ ਦੀਆਂ ਵੀਡੀਓ ਪੈ ਗਈਆਂ ਮੇਰੀ ਗੱਡੀ ਤੇ ਜੋ ਪਖੰਡ ਹੋ ਗਿਆ ਅਸਤੋ ਮੈਂ ਮਾਫੀ ਚਾਉਣਾ ਸਾਰੇ ਪੰਥ ਪਹਾਂਥ ਜੋੜ ਕੇ ਮਾਫੀ ਮੰਗਦੇ ਆਂ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਲਾਂਬਾ ਨਹੀਂ ਮਿਲੂਗਾ ਨਾ ਮੈਂ ਬੀੜੀ ਸਿਕਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਡੀ ਤੇ ਕੋਈ ਪਖੰਡ ਕਰਾਂ ਝੋਲੀ ਅੱਡ ਕੇ ਦੁਆ ਕਰਾਂਗੇ ਜੀ ਭਾਈ ਮਰਦਾਨੇ ਕੀ ਲਾਦਾ ਹੈ ਦੁਆ ਪੰਥ ਲਈ ਔਰ ਪੂਰੇ ਦੁਨੀਆ ਲਈ ਔਰ ਸਰਬਤ ਦੇ ਭਣੇ ਲਈ ਦੁਆ ਕਰਾਂਗੇ ਸਾਰਿਆਂ ਲਈ ਵਾਇਬ ਜਿੱਕਾ ਖਾਲਸਾ ਵਾਇਬ ਡੀਪੀ ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਬੜਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਜਿਵੇਂ ਸਿਰ ਘਮਾਉਣ ਦਾ ਮੁੱਦਾ ਉਹ ਕਹਿੰਦੇ ਆ ਸਾਡੇ ਚ ਪੀਰ ਦੇਵਤਾ ਆਉਂਦਾ ਔਰ ਜਦੋਂ ਮੈਂ ਸਾਹਮਣੇ ਬਹਿਣਾ ਉਦੋਂ ਕਹਿੰਦੇ ਇਕੱਲੀ ਲੋਰ ਛੱਡਦੀ ਐ ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ ਸੋ ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੋ 7 ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਫਰੀਦਪੁਰਟ ਗ੍ਰੈਂਡ ਵਿਲਾ ਰਿਜ਼ੋਰਟ ਜੀ ਜਿੱਥੇ ਮੁਸਲਮਾਨ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਹਿਬਾਨ Hindu ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਪਹੁੰਚ ਰਹੇ ਨੇ ਪੁਰੂਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤਾ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਗਏ ਆਪਣੀ ਗਲਤੀ ਦੀ ਮਾਫੀ ਮੰਗਦੇ ਆ ਸੋ ਅੱਜ 26 ਸਤੰਬਰ ਇਸ ਵਕਤ ਟਾਈਮ ਜਿਹੜਾ ਉਹ ਲਗਭਗ 7 ਦੇ ਤਕਰੀਬਨ ਹੈ ਔਰ ਇਹ ਮਲਕ ਖਾਨ ਜਿਹੜਾ ਸ਼ਿਵਨਾਥ ਉਹਨੂੰ ਆਪਣੀ ਭੈਣ ਵੀ ਮੰਨਦਾ ਏ ਉਹ ਇਹਨੂੰ ਭਰਾ ਮੰਨਦੀ ਏ ਮੈਂ ਗੁਰਬਾਣੀ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵਿਪਤ ਪਰੇ ਸਭ ਹੀ ਸੰਗ ਛਾੜਤ ਕੋਊ ਨ ਆਵਤ ਨੇਰਾ ਜਦੋਂ ਔਖੇ ਸਮੇਂ ਭੀੜ ਪੈਂਦੀ ਏ ਉਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ ਇਹ ਜਿਹੜੀ ਸ਼ਿਵ ਮਨਾਥ ਹੈ ਇਹ ਇੱਕ ਦੁਨਿਆਵੀ ਤੌਰ ਤੇ ਦੀ ਭੈਣ ਬਣੀ ਹੈ ਮੈਂ ਇਹ ਵੀ ਕਹਿ ਦੇਵਾਂ ਵੀ ਉਹ ਬੁਢੀ ਨਹੀਂ ਉਹ ਇੱਕ ਬੰਦਾ ਹੈ ਉਹਨੇ ਆਪਣਾ ਦਿੱਲੀੋਂ ਇਲਾਜ ਕਰਾ ਕੇ ਉਹ ਇੱਕ ਬੁਢੀ ਦੇ ਰੂਪ ਵਿੱਚ ਬਣੀ ਹੈ ਜਿਹਦੇ ਪਰਦੇ ਫਾਸ਼ ਮੈਂ ਥੋੜੇ ਦਿਨਾਂ ਤੱਕ মিডিਆ ਦੇ ਰੂਬਰੂ ਕਰ ਰਿਹਾ ਮੋਗੇ ਪਹੁੰਚ ਰਹੇ ਆ 6 ਅਕਤੂਬਰ ਨੂੰ ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਹੈ ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ ਹੈ ਜੋ ਇਹਦੀ ਗੱਡੀ ਤੇ ਪਿਛਲੇ ਦਿਨੀ ਪਖੰਡ ਹੋਇਆ ਇਹਨੇ ਸਿਰ ਕਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਕਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਲਈਆਂ ਜਾਂ ਪੁੱਛਾਂ ਦਿੱਤੀਆਂ ਢਾਲੇ ਲਵਾਏ ਗਏ ਅੱਜ ਮਲਕ ਖਾਨ ਉਹਦੇ ਤੇ ਉਹ ਉਹ ਆਇਆ ਸਾਡੇ ਕੋਲੇ ਉਹ ਕਹਿ ਰਿਹਾ ਵੀ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ ਸੋ ਬਾਬਾ ਜੀ ਸੱਚ ਦੇ ਰਸਤੇ ਤੇ ਤੁਰਨ ਤੇ ਤੁਹਾਡਾ ਧੰਨਵਾਦ ਹੈ ਥੈਂਕ ਯੂ ਤੁਸੀਂ ਆਪਣੀ ਗਲਤੀ ਨੂੰ ਫੀਲ ਕਰਕੇ ਜੀ ਅੱਜ ਪਹੁੰਚੇ ਹਾਂ ਤੋਂ ਮੇਰੇ ਨਾਲ ਜਥੇਦਾਰ ਗੁਰਵਿੰਦਰ ਸਿੰਘ ਜੀ ਬਟਿੰਡਾ ਉਹ ਵੀ ਸਾਹਿਬ ਪਹੁੰਚੇ ਹੋਏ ਨੇ ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਅਥਾਰਟੀ ਜਿਹੜੀ ਕੁਝ ਇੱਕ ਦੋ ਦਿਨਾਂ ਦੇ ਵਿੱਚ ਦੇ ਦੂੰਗਾ ਤੇ ਪਖੰਡ ਦੇ ਪਖੰਡ ਨੂੰ ਬੜਾਵਾ ਦੇਣ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਖਿਲਾਫ ਜੰਗ ਲੜਨਗੇ ਸੋ ਬਾਬਾ ਜੀ ਕੋਈ ਸ਼ਿਵਨਾਥ ਤੁਹਾਡੀ ਭੈਣ ਬਣੀ ਸੀ ਹੁਣ ਤੁਹਾਡਾ ਕੋਈ ਉਹਦੇ ਨਾਲ ਲਿੰਕ ਹੋਊ ਜਾਂ ਸੱਚ ਦੇ ਰਸਤੇ ਤੁਰੋਂਗੇ ਜਾਂ ਪਖੰਡ ਨੂੰ ਬੜਾਵਾ ਦੇਵੋਗੇ ਅਜੇ ਵੀ ਦੇਖੋ ਇਹ ਸਬਰਨਾ ਗੱਲਾਂ ਜੋ ਹੋ ਗਈਆਂ ਸਾਰੇ ਛੇਲਿਆਂ ਨੂੰ ਸਾਰੇ ਬਾਬਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦੀ ਗੱਲ ਤੇ ਜ਼ਕੀਨ ਨਾ ਕਰੋ ਵੀ ਭਾਈ ਮਨਪ੍ਰੀਤ ਸਿੰਘ ਜੀ ਐਂ ਕਰਦਣਗੇ ਜੋ ਕਰਦਣਗੇ ਬੜੇ ਨਿਮਰਤਾ ਨਾਲ ਇਨਸਾਨ ਨੇ ਐਡਾ ਦਰਿਆਦਿਲ ਹੈ ਬ੍ਰਦਰ ਦਾ ਬਹੁਤ ਨਾਈਸ ਪਰਸਨ ਨੇ ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋ ਪੈਰ ਨਹੀਂ ਛੋਟੇ ਹੁੰਦੇ ਮਾਫੀ ਮੰਗਦੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ ਪੀਰ ਪਗੰਬਰ ਨੂੰ ਅਸੀਂ ਮਾੜਾ ਦੇਵੀ ਦੇਵਤੇ ਨੂੰ ਨਹੀਂ ਮਾੜਾ ਜੋਤ ਨੂੰ ਮਾੜਾ ਨਹੀਂ ਕਹਿਣਾ ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਹੈ ਸੋ ਬਾਬਾ ਜੀ 7 ਅਕਤੂਬਰ ਨੂੰ ਸੱਚ ਦੇ ਰਸਤੇ ਤੇ ਤੁਰਨ ਦਾ ਸਾਡਾ ਸਾਥ ਦਿਓ ਸ਼ਿਵਨਾਥ ਨਾਲ ਹੁਣ ਤੁਸੀਂ ਤੁਹਾਡਾ ਲਿੰਕ ਕੋਈ ਹੋਊ ਜਾਂ ਨਹੀਂ ਆਪਾਂ ਦਾ ਤੁਹਾਡੇ ਨਾਲ ਹੈ ਜੀ ਚਲੋ ਜੇਕਾਰਾ ਲਾਜੋ ਦੇਖੋ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਭਾਈ ਸਾਹਿਬ ਮਨਪ੍ਰੀਤ ਜੀ ਨੇ ਉਕਰਾਲਾ ਚੱਕਿਆ ਇਹਨਾਂ ਨੇ ਕੱਲਿਆਂ ਨੇ ਨਹੀਂ ਚੱਕਿਆ ਪੂਰੇ ਜਥੇ ਦੰਦਿਆਂ ਨੇ ਚੱਕਿਆ ਤੇ ਅਸੀਂ ਵੀ ਬਹੁਤ ਕਰਮਾ ਭਾਗਾਂ ਵਾਲੇ ਆ ਕਿਉਂਕਿ ਇਹ ਗੁਰੂਆਂ ਦੀਆਂ लाਡਲੀਆਂ ਫੌਜਾਂ ਹਨ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਸ਼ਾਸਤਰ ਵਸਤਰ ਇਹਨਾਂ ਕੋਲੇ ਗੁਰੂ ਨਾਨਕ ਦੇਵ ਜੀਾਂ ਦਾ ਜਾਪ ਮੰਤਰ ਇਹਨਾਂ ਕੋਲੇ ਆ ਤੇ ਅਸੀਂ ਵੀ ਮਰਦਾਨੇ ਕੀ ਲਾਦਾਂ ਕਿਤੇ ਨਾ ਕਿਤੇ ਅਸੀਂ ਵੀ ਜੋ ਗਲਤੀ ਬੱਚਾ ਮੰਨ ਰਿਹਾ ਬਾਬਾ ਮਲਿਕ ਖਾਨ ਬਢੰਡਾ ਬਿੜੀ ਉਹ ਦੀ ਜਾਂ ਬਿੜੀ ਸਿੱਗਦੀ ਜਾਂ ਪਾਉਣ ਦੀ ਜਾਂ ਕੋਈ ਕੁਝ ਵੀ ਹੈ ਬੁਨਾ ਪਖੰਡਵਾਦ ਪਖੰਡਵਾਦ ਦੀ ਕਰਨ ਦੀ ਉਹ ਸਭ ਤੋਂ ਵੱਡਾ ਹੁੰਦਾ ਜਿਹੜਾ ਬਖਸ਼ ਦੇ ਤੇ ਉਸ ਤੋਂ ਵੱਡਾ ਹੁੰਦਾ ਜਿਹੜਾ ਮਾਫੀ ਮੰਗ ਲੇ ਤੇ ਮੈਂ ਬੇਨਤੀ ਹੋਰ ਕਰਦਾ ਹਾਂ ਚੈਨਲ ਦੇ ਰਾਹੀਂ ਸਾਰੀ ਫੌਜ ਦੇ ਰਾਹੀਂ ਵੀ ਜਿੰਨੀਆਂ ਪ੍ਰਾਣੀਆਂ ਵੀਡੀਓ ਬਾਬੇ ਮਲਕ ਦੀਆਂ ਪਈਆਂ ਕਿਸੇ ਕੋਲੇ ਚੈਨਲ ਤੇ ਲੋਡ ਕੀਤੀਆਂ ਜਾਂ ਆਪਦੇ ਪੇਜ ਤੋਂ ਜਾਂ ਕਿਸੇ ਦੇ ਪੇਜ ਤੋਂ ਜੇ ਹੁਣ ਕਿਸੇ ਨੇ ਵੀਡੀਓ ਪਾਤੀ ਨਾਲੇ ਤਾਂ ਚੱਥੇ ਬੰਦੀਆਂ ਤੋਂ ਐਕਸ਼ਨ ਕਰਵਾਵਾਂਗੇ ਤੇ ਨਾਲੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਆਪ ਕਰਾਂਗੇ ਕੱਕ ਬਾਬਾ ਜੀ ਪੀਵੀ 19 ਬਲੈਕ ਚੈਨਲ ਜੀ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਹਾ ਉਹਨੂੰ ਕੀ ਕਹਣ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਹੈ ਤੇ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਉਹਨੂੰ ਸਾਡੀ ਚੇਤਾਵਨੀ ਹੈ ਪੀਵੀ 19 ਬਲੈਕ ਚੈਨਲ ਜੀ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਆ ਉਹਨੂੰ ਕੀ ਕਹਣ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਐ ਤੇ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫੜਵਾਤਾ ਉਹਨੂੰ ਸਾਡੀ ਚੇਤਾਵਨੀ ਐ ਆਪ ਵੀ ਬਾਬਾ ਜੀ ਜਿਹੜੀਆਂ ਤੇਰੇ ਚੈਨਲ ਤੇ ਵੀਡੀਓ ਇਹਨੂੰ ਡਿਲੀਟ ਕਰ ਦੇ ਤੇ ਨਹੀਂ ਉਹ ਦਿਨ ਦੂਰ ਨਹੀਂ ਜਿੱਦ ਦੇ ਸਿੰਘਾਂ ਨੇ ਤੇਰੇ ਸੋਧਾ ਲਾ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਿਕਾਰਾ ਲਾ ਦੇ ਬੋਲੇ ਸੋ ਨਿਹਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ